ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਸੁਨੰਦਾ ਤੇ ਸਾਡੀ ਫਿਲਮ ਆ ਰਹੀ ਹੈ ਮਿੱਤਰਾਂ ਦਾ ਚੱਲਿਆ ਟਰੱਕ ਨੀ 11 ਅਕਤੂਬਰ ਨੂੰ। ਤੇ ਗੈਸ ਕਰੋ ਮੈਂ ਇਸ ਟਾਈਮ ਕਿੱਥੇ ਹੋਊਂਗੀ? ਅਸੀਂ ਇਸ ਟਾਈਮ ਹੈ ਹੀ ਟਰੱਕ 'ਚ ਆ ਤੇ ਇਹ ਪਿੱਛੇ ਤੁਹਾਨੂੰ ਪੋਸਟਰ ਵੀ ਦਿਖ ਜਾਣਗੇ। ਤੇ ਆ ਜਾਓ, ਇਕੱਠੇ ਹੀ ਸਫ਼ਰ ਕਰਦੇ ਹਾਂ। ਆਓ ਜੀ।
ਚਲੋ ਜੀ, ਮਾਰੋ ਸੈਲ,
ਗੱਡੀ ਦਾ ਸੱਚੇ ਬੰਦ ਕਰ।
ਉਹ ਸੱਚੇ ਪਾਤਸ਼ਾਹ,
ਗੇਅਰ ਪਾਓ,
ਲਿਆਓ ਜੀ।
ਗੇਅਰ ਪਾਓ।
ਕਲੱਚ ਦੱਬੋ ਜੀ,
ਇਹ ਉਹ ਪੂਰੀ ਜਾਨ ਲੱਗਦੀ ਹੈ ਕਲੱਚ ਦੱਬਣ ਲੱਗਿਆ। ਬੰਦ ਹੋ ਗਿਆ ਜੀ।
ਰੇਸ ਤੇ ਪੈਰ ਰੱਖੋ,
ਓਕੇ ਓਕੇ,
ਰੇਸ ਤੇ ਪੈਰ ਰੱਖਣਾ ਤੁਸੀਂ ਬਿਲਕੁਲ, ਕਲੱਚ ਦੱਬੋ ਬਸ।
ਓ ਜੀ,
ਚਲੋ ਚਲੋ ਚਲੋ, ਰੇਸ ਦੋ, ਰੇਸ ਦੋ, ਰੇਸ ਦੋ, ਵਾਹ।
ਓ
ਚਲੋ ਜੀ, ਚੱਲ ਗਿਆ ਟਰੱਕ।
ਸਲੋ, ਰੇਸ ਘਟਾ ਲਓ, ਰੇਸ ਥੋੜੀ ਸਲੋ ਕਰ ਲਓ।
ਓ ਵਾਹਿਗੁਰੂ।
ਹਾਂ, ਸਲੋ ਰੱਖੋ, ਬਿਲਕੁਲ ਸਲੋ ਰੱਖੋ ਪੈਰ ਉੱਪਰ ਜਾ ਕੇ ਰੇਸ ਦਾ, ਗੱਡੀ ਸਲੋ ਰਹੂਗੀ ਜੀ।
ਥੋੜਾ ਅੱਗੇ ਜਾ ਕੇ ਕਰ ਲਓ, ਥੋੜਾ ਅੱਗੇ ਜਾ ਕੇ ਉਹ ਸੈਂਟਰ 'ਚ ਕਰ।
ਸੈਂਟਰ ਤੇ ਕਰ ਲਓ।
ਠੀਕ ਹੈ, ਉਹ ਗੱਡੀਆਂ ਟੱਪ ਲਈ ਆਪਾਂ, ਗੱਡੀਆਂ ਟੱਪ।
ਦੇਖੋ ਜੀ,
ਰੇਸ ਜ਼ਿਆਦਾ ਨਾ ਦੱਬੋ, ਫਿਰ ਜ਼ਿਆਦਾ ਤਾਂ ਹੀ ਸਪੀਡ 'ਤੇ ਜਾਂਦੇ, ਫਿਰ ਵੀਡੀਓ ਨਹੀਂ ਵਧੀਆ ਬਣਦੀ। ਹਾਂ, ਆਵਾਜ਼ ਨਹੀਂ ਕਰੇ ਰੱਖੋ ਜੀ।
ਜ਼ਿੰਦਗੀ ਤੇ ਵੈਸੇ ਔਖੀ ਹੈ ਜੀ ਟਰੱਕ ਡਰਾਈਵਰਾਂ ਦੀ, ਮੈਨੂੰ ਹੁਣ ਪਤਾ ਲੱਗ ਰਿਹਾ ਬੜਾ ਔਖਾ, ਸਟੀਅਰਿੰਗ ਵੀ ਬੜੇ ਭਾਰੇ ਨੇ ਇਹਨਾਂ ਦੇ। ਤੇ
ਅਸੀਂ ਤਾਂ ਆਹ ਗੱਡੀ ਮਿਲ ਗਈ ਸਾਨੂੰ ਜੀ।
ਟ੍ਰੇਲਰ ਵੇਖ ਲਿਆ ਤੁਸੀਂ ਸਾਰਿਆਂ ਨੇ
ਪਰੇ ਰੱਖੋ, ਪਰੇ ਰੱਖੋ
ਤੇ ਗਾਣਾ ਵੀ ਆ ਗਿਆ ਸਾਡਾ ਪਾਰਲਰ ਤੇ। ਸਾਰੇ ਜਣੇ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ, thank you very very much. I hope I'm audible, ਤੁਹਾਨੂੰ ਮੇਰੀ ਆਵਾਜ਼ ਆਉਂਦੀ ਹੋਊਗੀ। ਤੁਹਾਨੂੰ ਕਿਤੇ ਐਂ ਤਾਂ ਲੱਗ ਰਿਹਾ ਮੈਂ ਝੂਠ ਬੋਲ ਰਹੀ ਹਾਂ, ਐਵੇਂ ਖੜੇ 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 ਤੇ ਨਹੀਂ ਕਿਤੇ ਐਂ ਕਰੀ ਜਾ ਰਹੀ, ਏਦਾਂ ਦੀ ਕੋਈ ਗੱਲ ਨਹੀਂ ਹੈ। ਰੁਕੋ, ਓਏ ਇਹਦਾ ਬੈਕ ਕੈਮਰਾ ਕਿੱਥੋਂ ਹੁੰਦਾ? I don't know ਇਹਦਾ ਬੈਕ ਕੈਮਰਾ ਕਿੱਥੋਂ ਹੋਏਗਾ। ਓਕੇ, ਫਰਮ here.
ਆਦਾ ਉਧਰ ਸਾਹਮਣੇ,
ਆ ਭਾਈ, ਆ
ਸਾਹਮਣੇ।
ਤੁਸੀਂ LIVE ਸ਼ੇਅਰ ਨਹੀਂ ਕੀਤਾ? ਦੇਖੋ ਜੀ, ਹੁਣ ਤਾਂ ਵੇਖ ਲਓ, ਅਸੀਂ LIVE ਗਏ, LIVE ਸ਼ੇਅਰ ਹੀ ਨਹੀਂ ਕੀਤਾ ਉਹਨਾਂ ਨੇ।
ਦੁਬਾਰਾ ਦੁਬਾਰਾ,
ਯਾਰ, ਸਲੋ ਕਰ ਲਓ, ਥੋੜੀ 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 ਸਲੋ ਕਰ ਲਓ ਗੱਡੀ। ਹਾਂ, ਬਸ ਇੰਨੀ।
One more shot.
One more shot.
ਲਓ ਜੀ, ਅਸੀਂ ਨਾਲ ਨਾਲ ਕੰਮ ਵੀ ਕਰ ਰਹੇ ਹਾਂ, ਪ੍ਰਮੋਸ਼ਨ ਵੀ ਕਰ ਰਹੇ ਹਾਂ। ਆਹਾ ਹਾ, ਬਈ ਇਹਨਾਂ ਨੂੰ ਸੜਕ ਤੇ ਦਿਖਾ ਦਿਓ, ਕਿਤੇ ਐ ਨਾ ਲੱਗੇ ਮੈਂ ਝੂਠ ਬੋਲ ਰਹੀ ਹਾਂ।
ਹਾਂ ਜੀ, ਸੜਕ ਦੇਖ, ਪ੍ਰਮੋਸ਼ਨ ਨਾਲ ਨਾਲ ਚੱਲ ਰਹੀ।
ਰੇਸ ਪਰ ਪੈਰ ਚੱਕ ਲਿਓ ਜਾਂ ਗੱਡੀ ਅੱਗੇ ਪਾਸ ਕਰ ਲਓ।
ਕਰ ਲਓ, ਕਰੋ, ਤੇਜ਼ ਕਰ ਲਓ, ਕਰ ਲਓ, ਕਰ ਲਓ।
ਹਾਂ,
ਮੈਨੂੰ ਬੜੀ ਸੈਟੀਸਫੈਕਸ਼ਨ ਮਿਲਦੀ ਹੈ। ਲਿਆ ਹੋ ਗਿਆ। ਹਾਂਜੀ, ਮੈਂ ਤਾਂ ਜਹਾਜ਼ ਵੀ ਚਲਾ ਲੈਣਾ ਇੱਕ ਦਿਨ, ਮੈਨੂੰ ਪਤਾ ਹੈ। ਟਰੱਕ ਚਲਾ ਲਿਆ ਹੈ।
ਆਪ
ਵਾਹ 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 ਵਾਹ। ਠੀਕ ਹੈ ਜੀ, thank you so much.
LIVE ਚੱਲ ਰਿਹਾ, ਚੱਲ ਰਿਹਾ।
ਸਾਰੇ ਜਣੇ ਜਾਇਓ ਫਿਲਮ ਵੇਖਣ, ਮਿੱਤਰਾਂ ਦਾ ਚੱਲਿਆ ਟਰੱਕ ਨੀ। ਮੇਰੀ ਮੰਮੀ ਨੂੰ ਨਹੀਂ ਹਲੇ ਪਤਾ ਮੈਂ ਟਰੱਕ ਚਲਾ ਰਹੀ ਹਾਂ। ਜੇ ਉਹਨਾਂ ਨੇ ਕਿਤੇ LIVE 'ਚ ਵੇਖ ਲਿਆ, ਲੱਤਾਂ ਭੰਨ ਦੇਣੀਆਂ ਮੇਰੀਆਂ ਉਹਨਾਂ ਨੇ। ਹੋਰ ਭਾਵੇਂ ਸੱਟ ਲੱਗ ਜੇ ਭਾਈ ਇਹਨੂੰ ਟਰੱਕ ਚਲਾਉਂਦੀ। ਇੱਥੋਂ ਵੀਰ ਯੂ ਟਰਨ ਲੈ ਲਈਏ, ਲੈ ਲਈਏ ਯੂ ਟਰਨ।
ਹਾਂਜੀ ਹਾਂਜੀ, ਲੈ ਲਓ।
ਲਓ ਲਓ ਜੀ।
ਆ ਮੈਂ ਯੂ ਟਰਨ LIVE.
ਸਲੋ ਰੇ Slow ਕਰੋ, ਰੇਸ ਸਲੋ ਕਰੋ।
ਵੀਰੇ, ਤੁਸੀਂ ਮੇਰੇ ਹੁੰਦਿਆਂ ਡਰਨਾ ਨਹੀਂ ਆ, ਬਸ ਘਬਰਾਉਣਾ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ। ਰੇਸ ਸਲੋ ਕਰਕੇ ਮੋੜ ਲਓ।
ਮੈਂ ਕਿਹਾ ਵੀਰ, ਟੈਨਸ਼ਨ ਨਹੀਂ ਲੈਣੀ, ਮੇਰਾ ਰਾਖਾ ਕਲਗੀਆਂ ਵਾਲਾ ਮੈਨੂੰ
ਇਹ ਜੀ ਕਿਹਨਾਂ ਟਾਕੀ ਖੁੱਲੀ ਅੰਦਰ
ਨਹੀਂ ਨਹੀਂ।
ਲੈ ਲੈ ਲੈ। ਕੱਟਿਆ ਹੀ ਨਹੀਂ ਮੋੜ ਕਰਦੇ ਗੱਲ
ਉਹ ਬੇਇੱਜ਼ਤੀ ਹੋ ਗਏ ਹੁਣ ਤੁਸੀਂ।
ਐ ਹੀ ਹੈ। ਓ ਵਾਹਿਗੁਰੂ, ਕੀ ਬਾਤ ਹੈ, ਵਾਹ ਵਾਹ। Thank you ਜੀ, thank you. Okay, bye bye. ਮੈਂ ਮਰ ਜਾਣਾ, LIVE ਕੱਟਣਾ ਕਿੱਥੋਂ ਹੈ? ਇੱਕ ਪਾਸੇ ਬੰਦਾ ਡਰਾਈਵਰੀ ਕਰੇ, ਉੱਤੋਂ LIVE ਹੋ ਜੇ। ਇੱਧਰ ਦੇਖ ਲਓ, ਸਾਰੇ ਸਾਡੇ ਨਾਲ ਜਾ ਰਹੇ ਨੇ।
ਪਹਿਲੀ ਵਾਰ ਟਰੱਕ ਨਹੀਂ ਹੈਗੀ।
ਓਏ।